ਉਹਨਾਂ ਦਾ ਜੀਵਨ ਬਚੇ, ਉਹ ਤੈਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਨ, ਉਹ ਬਪਤਿਸਮੇ ਲੈ ਲੈਣ ਪ੍ਰਭੂ। ਇਦਾਂ ਹੀ ਹੋਇਆ ਫਿਰ। ਫਿਰ ਇਸੇ ਤਰ੍ਹਾਂ ਹੀ ਹੋਇਆ। ਜਦੋਂ ਬਾਈਬਲ ਖੋਲੀ, ਮੰਗਿਆ, ਪਰਮੇਸ਼ਰ ਨੇ ਵਚਨ ਦਿੱਤਾ। ਇਸੇ ਤਰ੍ਹਾਂ ਹੀ ਪਰਮੇਸ਼ਰ ਨੇ ਕੀਤਾ ਮੇਰੇ ਨਾਲ ਹੋਇਆ। ਮੇਰੇ ਕੋਲ ਇਹ ਗੱਲ ਪ੍ਰੂਫ ਆ, ਮੈਂ ਸਿੱਧ ਕਰ ਸਕਦਾ ਆਪਣੇ ਵਿੱਚ ਕਿ ਹਾਂ, ਪ੍ਰਭੂ ਨੇ ਮੈਨੂੰ ਚੁਣਿਆ ਤੇ ਸੌਦੇ ਤੇ ਠਹਿਰਾਇਆ, ਮੈਨੂੰ ਪਵਿੱਤਰ ਆਤਮਾ ਦਿੱਤਾ। ਤੀਸਰੇ ਦਿਨ ਬਾਅਦ ਮੈਂ ਪਵਿੱਤਰ ਆਤਮਾ ਪਾਇਆ। ਚੋਣ ਕੀਤੀ ਪਰਮੇਸ਼ਰ ਨੇ ਮੇਰੀ, ਪਵਿੱਤਰ ਆਤਮਾ ਪਾਇਆ। ਮੈਂ 2 ਘੰਟੇ ਬੇਹੋਸ਼ ਰਿਹਾ। ਬਾਰ-ਬਾਰ ਜਦੋਂ ਮੇਰੇ ਤੇ ਪਵਿੱਤਰ ਆਤਮਾ ਉਤਰਿਆ ਤੇ ਬੜੇ ਅਜੀਬੋ ਗਰੀਬ ਢੰਗ ਨਾਲ ਉਤਰਿਆ, ਜਿਹੜਾ ਆਊਟ ਆਫ ਕੰਟਰੋਲ ਸੀ, ਮੇਰੇ ਕੋਲ ਕੰਟਰੋਲ 'ਚ ਨਹੀਂ ਸੀ ਹੁੰਦਾ ਉਹ। ਬਾਰ-ਬਾਰ। ਤਦ ਵੀ ਬਹੁਤੀ ਵਾਰੀ ਮੈਂ ਕਦੀ ਕਲੀਸਿਆ 'ਚ ਪਵਿੱਤਰ ਆਤਮਾ 'ਚ ਨਹੀਂ ਭਰਦਾ। ਜੇ ਮੈਂ ਭਰਾਂਗਾ ਤਾਂ ਮੈਂ ਇਕੱਲੇ ਨੇ ਭਰੇ ਰਹਿਣਾ, ਤੁਸੀਂ ਫਿਰ ਵੇਖਣਾ ਹੀ ਆ। ਇਸ ਤਰ੍ਹਾਂ ਪਵਿੱਤਰ ਆਤਮਾ ਦੇ ਨਾਲ ਮੈਨੂੰ ਪ੍ਰਭੂ ਨੇ ਅਭਿਸ਼ੇਕ ਕੀਤਾ। ਮੈਂ ਉਹਦਾ ਧੰਨਵਾਦ ਕਰਦਾ, ਉਹਦੀ ਮਹਿਮਾ ਕਰਦਾ, ਕਿਉਂਕਿ ਮੈਂ ਦੁਆ ਕਰਦਾ, ਪ੍ਰਭੂ ਤੂੰ ਸਾਬਤ ਕਰ, ਤੂੰ ਮੈਨੂੰ ਆਸ਼ੀਰਵਾਦ ਦਿੱਤਾ ਪਰਮੇਸ਼ਰ, ਤੂੰ ਇਹਦੇ ਤੇ ਅਨੁਗ੍ਰਹਿ ਕਰ, ਇਹਨੂੰ ਬਚਾ, ਇਹਦੇ ਤੇ ਰਹਿਮ ਕਰੋ। ਬਚ ਜਾਂਦੇ ਲੋਕ, ਉਹ ਪ੍ਰਭੂ ਦੇ ਵਿੱਚ ਠੀਕ ਹੋ ਜਾਂਦੇ ਲੋਕ, ਉਹਨਾਂ ਦੇ ਬਦਰੂਹਾਂ ਚਲ ਜਾਂਦੀਆਂ ਨੇ, ਬਿਮਾਰੀਆਂ ਚਲ ਜਾਂਦੀਆਂ, ਤਾਂ ਆਸ਼ੀਰਵਾਦ ਪਾ ਲੈਂਦੇ ਨੇ। ਇਸ ਗੱਲ ਦੇ ਉੱਤੋਂ ਮੈਂ ਜ਼ਿਆਦਾ ਪ੍ਰਭੂ ਦੇ ਵਿੱਚ ਮਾਣ ਕਰਦਾ ਹਾਂ, ਬੜਾ ਘਮੰਡ ਕਰਦਾ ਪ੍ਰਭੂ ਦੇ ਵਿੱਚ। ਪਰਮੇਸ਼ਰ ਦੀ ਮਹਿਮਾ ਹੋ। ਯਾਨੀ ਨਬੀਆਂ ਨੂੰ, ਯਾਜਕਾਂ ਨੂੰ ਤੇ ਰਾਜਿਆਂ ਨੂੰ ਜਦੋਂ ਪ੍ਰਭੂ ਬਿਠਾਉਂਦਾ ਸੀ ਅਹੁਦਿਆਂ ਤੇ, ਤੇ ਪਵਿੱਤਰ ਆਤਮਾ ਨਾਲ ਅਭਿਸ਼ੇਕ ਕਰਕੇ ਬਿਠਾਉਂਦਾ ਸੀ। ਤੁਸੀਂ ਸਮਝ ਲਓ, ਜੇ ਕਿਸੇ ਨੂੰ ਪ੍ਰਭੂ ਅਹੁਦੇ ਤੇ ਬਿਠਾਊਗਾ ਤਾਂ ਪਵਿੱਤਰ ਆਤਮਾ ਦਾ ਅਭਿਸ਼ਿਕਤ ਹੋਊਗਾ, ਤੇ ਜੇ ਅਭਿਸ਼ਿਕਤ ਨਹੀਂ ਆ, ਆਪਣੀ ਮਰਜ਼ੀ ਨਾਲ ਬੈਠਾ ਵਾ, ਤੇ ਪਰਮੇਸ਼ਰ ਦਾ ਦਿੱਤਾ ਅਹੁਦਾ ਨਹੀਂ ਉਹਦੇ ਤੇ। ਮਿਲਣਗੇ ਤੁਹਾਨੂੰ ਇਦਾਂ ਦੇ ਬੜੇ, ਹੱਥ ਰੱਖ ਕੇ ਭਾਵੇਂ ਮਰੀਜ਼ ਨੂੰ ਸੁੱਟ ਕੇ ਉਹਦੀ ਬਾਂਹ ਹੀ ਤੋੜ ਦੇਣਾ। ਬੜੇ ਮਿਲਣਗੇ ਤੁਹਾਨੂੰ ਪ੍ਰੋਫਿਟ ਇਦਾਂ ਦੇ, ਡੁਪਲੀਕੇਟ ਨਕਲੀ ਬੜੇ ਮਿਲਣਗੇ, ਝੂਠੀਆਂ ਭਵਿੱਖਬਾਣੀਆਂ ਵਾਲੇ ਬੜੇ ਮਿਲਣਗੇ ਤੁਹਾਨੂੰ। ਪਰ ਯਾਦ ਰੱਖੋ, ਸਮੇਂ ਆ ਤੁਹਾਡੇ ਕੋਲ। ਤੁਸੀਂ ਪੇੜ ਨੂੰ ਉਹਦੇ ਫਲਾਂ ਤੋਂ ਪਛਾਣੋਗੇ। ਤੁਸੀਂ ਇਹਦੇ ਫਲਾਂ ਤੋਂ। ਇਹ ਨਹੀਂ ਮੈਂ ਕਹਿੰਦਾ ਕਿ ਜਿਹੜੇ ਨਬੀ ਆ ਉਹ ਨਹੀਂ ਗਲਤੀ ਕਰ ਸਕਦੇ, ਜਿਹੜੇ ਅਭਿਸ਼ਿਕਤ ਆ ਉਹਨਾਂ ਕੋਲ ਗਲਤੀ ਨਹੀਂ ਹੁੰਦੀ, ਹੁੰਦੀ ਆ, ਮਨੁੱਖ ਆ, ਲੇਕਿਨ ਉਹ ਬਚਾਉਂਦਾ ਜਿਹੜਾ ਅਭਿਸ਼ੇਕ ਉਹਨਾਂ ਦੀ ਰਾਖੀ ਕਰਦਾ। ਜਦੀ ਉਹਨਾਂ ਨੂੰ ਮੁਸੀਬਤ ਵੀ ਆ ਜਾਏ ਤੇ 10 ਪਾਠ 'ਚ ਲਿਖਿਆ ਯਸ਼ਾਇਆ 'ਚ ਕਿ ਅਭਿਸ਼ੇਕ ਦੇ ਨਾਲ ਬੰਧਨ ਟੁੱਟਦੇ ਆ ਸਾਰੇ। ਹਾਲੇਲੂਇਆ। ਅਭਿਸ਼ੇਕ ਨਾਲ ਬੰਧਨ ਟੁੱਟਣਗੇ। ਉਹਨਾਂ ਦਾ ਅਭਿਸ਼ੇਕ ਉਹਨਾਂ ਨੂੰ ਬਚਾਏਗਾ, ਉਹਨਾਂ ਨੂੰ ਸੰਭਾਲੇਗਾ, ਉਹਨਾਂ ਦੇ ਬੰਧਨ ਤੋੜੇਗਾ, ਉਹਨਾਂ ਦੀ ਰਾਖੀ ਕਰੇਗਾ, ਉਹਨਾਂ ਨੂੰ ਸਮਰਥੀ ਬਣਾਏਗਾ। ਅਭਿਸ਼ੇਕ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਏਗਾ। ਹੁਣ ਪਹਿਲਾਂ ਅਭਿਸ਼ੇਕ ਕਿੱਦਾਂ ਕੀਤਾ ਜਾਂਦਾ ਸੀ? ਜਦੋਂ ਅਸੀਂ ਪੜ੍ਹਿਆ ਰਾਜਿਆਂ, ਨਬੀਆਂ, ਯਾਜਕਾਂ ਦਾ, ਕਿੱਦਾਂ ਅਭਿਸ਼ੇਕ ਕੀਤਾ ਜਾਂਦਾ ਸੀ? ਤੇਲ ਦੀ ਕੁੱਪੀ ਲੈ ਕੇ ਇਸ ਤਰ੍ਹਾਂ ਸਿਰ ਤੋਂ ਉਂਡੇਲੀ ਜਾਂਦੀ ਸੀ।
ਸਿਰ ਤੋਂ ਦੀ ਤੇਲ ਪਾਇਆ ਜਾਂਦਾ ਸੀ ਤਾਂ ਪੂਰਾ ਸਿਰ ਤੋਂ ਚੋ ਕੇ ਦਾੜ੍ਹੀ ਤੇ ਦਾੜ੍ਹੀ ਤੋਂ ਪੋਸ਼ਾਕ ਦੀ ਕੋਰ ਤੀਕ ਪਹੁੰਚਦਾ ਸੀ। ਪੂਰੇ ਤੇਲ ਦੇ ਨਾਲ ਅਭਿਸ਼ੇਕ ਕੀਤਾ ਜਾਂਦਾ ਸੀ, ਤੇਲ ਡੋਲ੍ਹਿਆ ਜਾਂਦਾ ਸੀ ਉਹਦੇ ਤੇ। ਇਹ ਪ੍ਰਤੀਕ ਕੀ ਸੀ ਕਿ ਪਵਿੱਤਰ ਆਤਮਾ ਨਾਲ ਅਭਿਸ਼ੇਕ ਕੀਤਾ ਗਿਆ ਵਾ। ਹਾਲੇਲੂਇਆ। ਖਾਲੀ ਲੋਕਾਂ ਨੂੰ ਹੀ ਨਹੀਂ, ਨਬੀਆਂ, ਉਹਨਾਂ ਨਬੀਆਂ ਸੰਤਾਂ ਨੂੰ ਹੀ ਨਹੀਂ, ਬਲਕਿ ਚੀਜ਼ਾਂ ਨੂੰ ਵੀ ਅਭਿਸ਼ੇਕ ਕੀਤਾ ਜਾਂਦਾ ਸੀ। ਉਹ ਤੁਸੀਂ 30 ਪਾਠ 'ਚ ਲਿਖ ਲਓ, ਪੜ੍ਹਨ ਦਾ ਸਮੇਂ ਨਹੀਂ ਆ। ਉਹ ਤੁਸੀਂ ਕੂਚ 30 ਪਾਠ ਉਹਦੀ 22 ਤੋਂ 33 ਤੱਕ ਨੋਟ ਕਰ ਲਓ। ਉੱਥੇ ਅਭਿਸ਼ੇਕ ਦਾ ਤੇਲ ਬਣਾਇਆ ਜਾਂਦਾ। ਇਹਦੇ ਵਿੱਚ ਇੱਕ ਆਇਤ ਪੜ੍ਹਨੀ ਆਪਾਂ, ਗੱਲ ਪੜ੍ਹਨੀ ਬੜੀ ਜ਼ਰੂਰੀ ਆ। 30 ਪਾਠ ਆਖਰੀ ਦੋ ਆਇਤਾਂ ਪੜ੍ਹੋ। 30 ਪਾਠ ਦੀ ਆਖਰੀ ਦੋ ਆਇਤਾਂ ਪੜ੍ਹੋ।
ਜਿਹੜਾ ਧੂਪ ਨੂੰ ਤੂੰ ਬਣਾਵੇਂਗਾ, ਉਸ ਦੀ ਸਮੱਗਰੀ ਤੋਂ ਹੋਰ ਧੂਪ ਆਪਣੇ ਲਈ ਨਾ ਬਣਾਓ।
ਹਾਂ,
ਉਹ ਤੇਰੀ ਵੱਲੋਂ ਯਹੋਵਾ ਲਈ ਪਵਿੱਤਰ ਹੋਵੇ। ਜਿਹੜਾ ਮਨੁੱਖ ਉਸ ਵਾਂਗ ਸੁੰਘਣ ਲਈ ਬਣਾਵੇ, ਉਹ ਆਪਣੇ ਲੋਕਾਂ ਵਿੱਚੋਂ ਛੇਕਿਆ ਜਾਵੇ।
ਨਹੀਂ ਨਹੀਂ, ਤੇ ਜੇ ਮੈਂ ਕਿਹਾ 33 ਵਾਲੀ ਜਿਹੜੀ ਆਖਰੀ ਦੋ ਲਾਈਨਾਂ ਨੇ ਨਾ, 32 ਤੇ 33, ਮਤਲਬ 22 ਤੋਂ ਮੈਂ 33 ਤੱਕ ਕਹਿਣ ਡਿਆ ਨਾ, ਉਹਦੀ 32 ਤੇ 33 ਪੜ੍ਹਨੀ ਆ।
ਇਹ ਆਦਮੀ ਦੇ ਪਿੰਡੋਂ ਉੱਤੋਂ ਨਹੀਂ ਲੈ
ਪਿੰਡੇ ਉੱਤੇ ਨਹੀਂ ਲਾਈਦਾ।
ਅਤੇ ਉਸ ਦੀ ਸਮੱਗਰੀ ਤੋਂ ਹੋਰ ਕਿਸੇ ਤੇਲ ਤੁਸੀਂ ਨਾ ਬਣਾਇਓ।
ਪ੍ਰਕਾਰ ਦਾ ਤੇਲ ਨਾ ਬਣਾਇਓ।
ਇਹ ਪਵਿੱਤਰ ਹੈ।
ਇਹ ਪਵਿੱਤਰ ਹੈ।
ਅਤੇ ਤੁਹਾਡੇ ਲਈ ਪਵਿੱਤਰ ਰਹੇ।
ਤੁਹਾਡੇ ਲਈ ਇਹ ਤੇਲ ਪਵਿੱਤਰ ਰਹੇ।
ਜਿਹੜਾ ਮਨੁੱਖ ਉਸ ਵਰਗੀ ਮਿਲਾਵਟ
ਜਿਹੜਾ ਮਨੁੱਖ ਉਸ ਵਰਗੀ ਮਿਲਾਵਟ ਕਰੇ,
ਅਤੇ ਉਸ ਵਿੱਚੋਂ ਕਿਸੇ ਹੋਰ ਓਪਰੇ ਉੱਤੇ ਚੜਾਵੇ, ਉਹ ਆਪਣੇ ਲੋਕਾਂ ਵਿੱਚੋਂ ਛੇਕਿਆ
ਚੋਵੇ, ਛੇਕਿਆ ਜਾਵੇ। ਸੁਣੋ, ਪ੍ਰਭੂ ਨੇ ਕਿਹਾ ਇਹ ਜਿਹੜਾ ਅਭਿਸ਼ੇਕ ਵਾਲਾ ਤੇਲ ਆ ਨਾ, ਇਹ ਤੇਲ ਨਾਲ ਕੀ ਕਰਨਾ ਵਾ? ਚੀਜ਼ਾਂ ਨੂੰ ਅਭਿਸ਼ੇਕ ਕਰਨਾ ਵਾ, ਭਵਨ ਦੀਆਂ ਚੀਜ਼ਾਂ ਨੂੰ। ਕੋਈ ਵੀ ਭਵਨ 'ਚ ਚੀਜ਼ ਲਿਆਉਣੀ ਆ ਤੇ ਉਹਦੇ ਤੇ ਤੇਲ ਲਾ ਕੇ ਉਹਨੂੰ ਕੀ ਕਰਨਾ ਵਾ? ਅਭਿਸ਼ੇਕ ਕਰਨਾ, ਚੀਜ਼ ਨੂੰ ਵੀ ਮਸਾ ਕਰਨਾ। ਪਰ ਇਹ ਤੇਲ ਜਿਹੜਾ ਭਵਨ 'ਚ ਬਣਾਇਆ ਸਪੈਸ਼ਲ ਤੇਲ ਆ, ਉੱਥੇ ਵਿਧੀ ਦੱਸੀ ਕਿੱਦਾਂ ਬਣਾਈਦਾ। ਇਹ ਯਾਜਕ ਬਣਾ ਲੈਂਦੇ ਆ, ਇਹ ਪਬਲਿਕ ਨੂੰ ਨਹੀਂ ਪਤਾ ਹੈਗਾ। ਤੁਸੀਂ ਤੇ ਜਿਹੜਾ ਮਰਜ਼ੀ ਤੇਲ ਫੜ ਕੇ ਝੂਠਾ ਮੂਠਾ ਉੱਤੇ ਦੁਆ ਕਰ ਦਿੰਦੇ ਹੋ। ਜਿਹੜੇ ਨਵੇਂ ਨਵੇਂ ਪਾਸਟਰ ਚੱਲੇ ਆ, ਲਿਆਓ ਜੀ ਤੇਲ ਉੱਤੇ ਦੁਆ ਕਰੀਏ। ਉਹਨਾਂ ਨੂੰ ਪਤਾ ਨਹੀਂ ਜਿਹੜਾ ਭਵਨ 'ਚ ਬਣਦਾ ਉਹ ਕੀ ਤੇਲ ਆ। ਉਹਨਾਂ ਨੂੰ ਨਹੀਂ ਪਤਾ ਜਿਹੜਾ ਭਵਨ 'ਚ ਬਣਦਾ ਉਹ ਕੀ ਤੇਲ ਆ, ਤੇ ਬਣਾ ਕੇ ਲੋਕੀ ਤੇਲ ਵੇਚਣਾ ਸ਼ੁਰੂ ਕਰ ਦਿੰਦੇ ਨੇ। ਮੈਨੂੰ ਨਹੀਂ ਪਤਾ ਇੱਥੇ ਮੇਰੇ ਕੋਲ 1 ਕੁਇੰਟਲ ਆ ਕਿ 1.5 ਕੁਇੰਟਲ ਆ। ਇਹ ਚੋਂ ਕੱਢੀ ਜਾਓ ਤੇ ਵਰਤੀ ਜਾਓ, ਗਰੰਟੀ ਆ ਮੁੱਕੇਗਾ ਨਹੀਂ ਕਦੀ ਵੀ। ਅੱਜ ਤੱਕ ਨਹੀਂ ਮੁੱਕਿਆ ਜਿਉਂ ਦਾ ਮੈਂ ਤੇਲ ਵੰਡਣਾ ਸ਼ੁਰੂ ਕੀਤਾ। ਇਹ 'ਚ ਪੈਂਦਾ ਹੀ ਆ, ਘਟਦਾ ਨਹੀਂ ਆ। ਬਾਈਬਲ 'ਚ ਲਿਖਿਆ ਵਾ, ਭਵਨ ਦੇ ਵਿੱਚੋਂ ਇਹ ਜਿਹੜਾ ਤੇਲ ਵਾ ਜਿਹੜਾ ਬਣਦਾ ਵਾ, ਉਹ ਉਸ ਵਰਗਾ ਨਹੀਂ ਕੋਈ ਬਣਾ ਸਕਦਾ ਜਿਹੜਾ ਉਹ ਚੀਜ਼ਾਂ ਨੂੰ ਮਸਾ ਕਰਨ ਵਾਲੇ ਬਣਦਾ ਸੀ। ਪਰ ਲਿਖਿਆ ਉਹਦੇ 'ਚ ਕੋਈ ਮਿਲਾਵਟ ਨਾ ਕਰੇ, ਨਾ ਕੋਈ ਪਰਮੇਸ਼ਰ ਦੇ ਵਚਨ 'ਚ ਮਿਲਾਵਟ ਕਰੇ, ਨਾ ਉਹਦੇ ਮਸਾ 'ਚ ਮਿਲਾਵਟ ਕਰੇ, ਨਾ ਉਹਦੀਆਂ ਚੀਜ਼ਾਂ 'ਚ ਮਿਲਾਵਟ ਕਰੇ। ਜੇ ਮਿਲਾਵਟ ਕਰੇਗਾ ਤਾਂ ਲਿਖਿਆ ਉਹ ਛੇਕਿਆ ਜਾਏਗਾ। ਯਾਦ ਰੱਖੋ, ਪਰਮੇਸ਼ਰ ਦੀਆਂ ਆਤਮਿਕ ਚੀਜ਼ਾਂ ਦੇ ਵਿੱਚ ਕੋਈ ਮਿਲਾਵਟ ਨਹੀਂ ਕਰ ਸਕਦਾ ਬੰਦਾ।
ਪਰਮੇਸ਼ਰ ਨੇ ਮਨਾ ਕੀਤਾ ਕੋਈ ਮਿਲਾਵਟ ਨਾ ਕਰੇ। ਬਾਈਬਲ 'ਚ ਲਿਖਿਆ, ਕੁਰਿੰਥੀਆਂ ਦੇ ਵਿੱਚ ਪਰਮੇਸ਼ਰ ਦੇ ਚੇਲਿਆਂ ਨੇ ਕਿਹਾ, ਅਸੀਂ ਪ੍ਰਭੂ ਦੇ ਉਹ ਚੇਲੇ ਆ ਜਿਹੜੇ ਵਚਨ 'ਚ ਮਿਲਾਵਟ ਨਹੀਂ ਕਰਦੇ। ਹਾਲੇਲੂਇਆ। ਅਸੀਂ ਵਚਨ 'ਚ ਮਿਲਾਵਟ ਨਹੀਂ ਕਰਦੇ। ਕਹਿੰਦੇ ਵਚਨ ਖਰਾ ਹੋਵੇ, ਉਹ 'ਚ ਮਿਲਾਵਟ ਨਾ ਹੋਵੇ। ਤੁਹਾਡੇ ਕੋਲ ਵਚਨ ਦਾ ਕੋਈ ਪ੍ਰੂਫ ਹੈਗਾ ਤਾਂ ਉਹ ਲਿਆ ਕੇ ਗੱਲਬਾਤ ਕਰ ਸਕਦੇ ਮੇਰੇ ਨਾਲ, ਪਰ ਇਦਾਂ ਨਹੀਂ ਕਿ ਤੁਸੀਂ ਏਕੀਆਂ ਮੇਕੀਆਂ ਢੇਕੀਆਂ ਲਾਓ ਆਪਣੇ ਕੋਲੋਂ ਹੀ, ਉਹਦਾ ਤੁਹਾਨੂੰ ਵੀ ਪਤਾ ਵੀ ਨਾ ਹੋਵੇ, ਉਹਦਾ ਅਰਥ ਵੀ ਨਾ ਚੰਗੀ ਤਰ੍ਹਾਂ ਆਉਂਦਾ ਹੋਵੇ ਤੇ ਤੁਸੀਂ ਉਹਨੂੰ ਐਵੇਂ ਸੁਣਾਈ ਜਾਓ। ਆਪ ਵੀ ਗੁੰਮਰਾਹ ਤੇ ਦੂਜੇ ਵੀ ਗੁੰਮਰਾਹ। ਨਾ ਆਪ ਗਏ, ਨਾ ਦੂਜਿਆਂ ਨੂੰ ਜਾਣ ਦਿੱਤਾ। ਚਾਬੀਆਂ ਲੈ ਕੇ ਸਵਰਗ ਦੀਆਂ ਤੇ ਸਮੁੰਦਰ 'ਚ ਸੁੱਟਤੀਆਂ। ਲੱਭਦੇ ਰਹੋ ਹੁਣ, ਨਾ ਅਸੀਂ ਜਾਵਾਂਗੇ ਨਾ ਤੁਸੀਂ ਜਾਓਗੇ। ਤੁਹਾਨੂੰ ਇਦਾਂ ਦੇ ਲੋਕ ਬੜੇ ਮਿਲਣੇ, ਬਚ ਜਾਓ, ਬਚੋ ਇਸ ਗੱਲ ਤੋਂ। ਤੇਲ ਬਣਾਇਆ ਜਾਂਦਾ ਸੀ, ਉਹਦੇ ਨਾਲ ਚੀਜ਼ਾਂ ਅਭਿਸ਼ੇਕ ਕੀਤੀਆਂ ਜਾਂਦੀਆਂ ਸੀ। ਹੁਣ ਉਹ ਜਿਹੜਾ ਤੇਲ ਉਂਡੇਲਿਆ ਜਾਂਦਾ ਸੀ, ਪ੍ਰਭੂ ਯਿਸੂ ਮਸੀਹ ਨੇ ਉਹਨੂੰ ਆਣ ਕੇ ਬਦਲਿਆ। ਹਾਲੇਲੂਇਆ। ਪ੍ਰਭੂ ਨੇ ਉਸ ਨੂੰ ਆਣ ਕੇ ਬਦਲਿਆ। ਪ੍ਰਭੂ ਯਿਸੂ ਮਸੀਹ ਨੇ ਉਸ ਚੀਜ਼ ਦਾ ਜਿਹੜਾ ਉਂਡੇਲਣਾ ਸੀ ਉਹ ਬਦਲ ਦਿੱਤਾ ਮੇਰੇ ਤੁਹਾਡੇ ਲਈ। ਹੁਣ ਉਹ ਜਿਹੜਾ ਅਭਿਸ਼ੇਕ ਦਾ ਤੇਲ ਆ, ਉਹ ਪਵਿੱਤਰ ਆਤਮਾ ਦੇ ਰੂਪ 'ਚ ਤੁਹਾਡੇ ਤੋਂ ਉਤਰਦਾ। ਹੁਣ ਤੇਲ ਪਾਉਣ ਦੀ ਲੋੜ ਨਹੀਂ, ਕਿਉਂਕਿ ਯਿਸੂ ਮਸੀਹ ਨੇ ਆਪਣਾ ਲਹੂ ਬਹਾਇਆ ਹੈ, ਮੇਰੇ ਤੁਹਾਡੇ ਲਈ ਆਪਣਾ ਲਹੂ ਦਿੱਤਾ ਉਸਨੇ। ਔਰ ਉਹਨੇ ਕਿਹਾ, ਮੈਂ ਮਰ ਕੇ ਜਾਂਦਾ ਹਾਂ ਪਿਤਾ ਕੋਲ, ਪਿਤਾ ਕੋਲ ਜਾ ਕੇ ਮੰਗਾਂਗਾ, ਉਹ ਤੁਹਾਨੂੰ ਪਵਿੱਤਰ ਆਤਮਾ ਦੇਵੇਗਾ। ਜਿਵੇਂ ਤੇਲ ਉਂਡੇਲਿਆ ਜਾਂਦਾ ਸੀ, ਹੁਣ ਪਵਿੱਤਰ ਆਤਮਾ ਦਾ ਅਭਿਸ਼ੇਕ ਉਂਡੇਲਿਆ ਜਾਏਗਾ। ਹਾਲੇਲੂਇਆ। ਹੁਣ ਤੇਲ ਦਾ ਅਭਿਸ਼ੇਕ ਨਹੀਂ, ਬਲਕਿ ਤੇਲ ਦੇ ਬਦਲੇ ਪਵਿੱਤਰ ਆਤਮਾ ਦਾ ਅਭਿਸ਼ੇਕ ਉਂਡੇਲਿਆ ਜਾਏਗਾ ਯਿਸੂ ਮਸੀਹ ਦੇ ਨਾਮ 'ਚ। ਹੁਣ ਉਹ ਅਭਿਸ਼ੇਕ ਦੇ ਨਾਲ ਤੁਸੀਂ ਅਭਿਸ਼ੇਕਤ ਹੋ ਜਾਓਗੇ। ਪਰ ਪਵਿੱਤਰ ਆਤਮਾ ਚੁਣੇਗਾ ਤੁਹਾਨੂੰ ਕਿਹੜੇ ਅਹੁਦੇ ਤੇ ਸਿਲੈਕਟ ਕਰਨਾ। ਹਾਲੇਲੂਇਆ। ਪਵਿੱਤਰ ਆਤਮਾ ਸਿਲੈਕਟ ਕਰੇਗਾ, ਉਹ ਚੁਣੇਗਾ। ਤੁਸੀਂ ਸੇਵਾ ਕਰੋ, ਤੁਹਾਨੂੰ ਉਹਦਾ ਫਲ ਮਿਲੇਗਾ। ਤੁਸੀਂ ਜੋ ਕੁਝ ਵੀ ਭਵਨ ਲਈ ਕਰਦੇ ਹੋ, ਤੁਹਾਨੂੰ ਉਹਦਾ ਫਲ ਮਿਲੇਗਾ। ਜੇ ਸਫਾਈ ਕੀਤੀ, ਉਹਦਾ ਫਲ ਮਿਲੇਗਾ। ਜੇ ਤੁਸੀਂ ਭਵਨ 'ਚ ਲੰਗਰ ਲਾਇਆ, ਉਹਦਾ ਫਲ ਮਿਲੇਗਾ। ਜੇ ਤੁਸੀਂ ਭਵਨ 'ਚ ਬੀਜ ਬੀਜਿਆ, ਉਹਦਾ ਫਲ ਮਿਲੇਗਾ। ਜੇ ਤੁਸੀਂ ਪੈਸਾ ਦਿੱਤਾ, ਕੋਈ ਚੀਜ਼ ਭਵਨ 'ਚ ਦਿੱਤੀ ਆ, ਤੁਹਾਨੂੰ ਉਹਦਾ ਪ੍ਰਤੀਫਲ ਮਿਲੇਗਾ। ਲੇਕਿਨ ਤੁਸੀਂ ਇਸ ਤਰ੍ਹਾਂ ਕਰਕੇ ਇਹ ਨਹੀਂ ਕਰ ਸਕਦੇ ਕਿ ਮੈਂ ਕਿਸੇ ਅਹੁਦੇ ਤੇ ਨਿਯੁਕਤ ਹੋ ਗਿਆ। ਉਹ ਪਰਮੇਸ਼ਰ ਕੰਮ ਕਰੇਗਾ, ਉਹ ਉੰਡੇਲੇਗਾ ਤੁਹਾਡੇ ਉੱਤੇ, ਪਵਿੱਤਰ ਆਤਮਾ ਨੂੰ ਉੰਡੇਲੇਗਾ, ਪੂਰੀ ਤਰ੍ਹਾਂ ਦੇ ਨਾਲ ਤੁਹਾਨੂੰ ਭਰ ਦੇਗਾ, ਸਿਰ ਤੋਂ ਲੈ ਕੇ ਪੈਰਾਂ ਤੀਕ, ਪੋਸ਼ਾਕ ਦੀ ਕੋਰ ਤੀਕ ਉਹ ਪਵਿੱਤਰ ਆਤਮਾ ਤੁਹਾਡੇ ਤੇ ਉੰਡੇਲਿਆ ਜਾਏਗਾ। ਫਿਰ ਉਹ ਅਭਿਸ਼ੇਕ ਕਰੇਗਾ ਤੁਹਾਨੂੰ, ਉਹ ਤੁਹਾਨੂੰ ਅਭਿਸ਼ੇਕ ਕਰੇਗਾ ਕਿ ਤੁਸੀਂ ਕੀ ਕਰਨਾ, ਕੀ ਤੁਸੀਂ ਯੋਗਤਾ ਰੱਖਦੇ ਹੋ ਉਹਦੀ ਸੇਵਾ ਲਈ, ਕੀ ਤੁਸੀਂ ਯੋਗਤਾ ਰੱਖਦੇ ਹੋ ਉਹਦਾ ਪ੍ਰਚਾਰ ਕਰਨ ਲਈ, ਕੀ ਤੁਸੀਂ ਯੋਗਤਾ ਰੱਖਦੇ ਹੋ ਰੂਹਾਂ ਨੂੰ ਬਚਾਉਣ ਦੇ ਲਈ, ਕੀ ਤੁਸੀਂ ਯੋਗਤਾ ਰੱਖਦੇ ਹੋ ਪਰਮੇਸ਼ਰ ਦੀ ਮਹਿਮਾ ਕਰਨ ਦੇ ਲਈ, ਕੀ ਤੁਸੀਂ ਯੋਗਤਾ ਰੱਖਦੇ ਹੋ ਗੀਤ ਗਾਉਣ ਦੇ ਲਈ, ਕੀ ਤੁਸੀਂ ਯੋਗਤਾ ਰੱਖਦੇ ਹੋ ਕਿ ਤੁਸੀਂ ਦੂਸਰੇ ਨੂੰ ਵਧਾਓ, ਕੀ ਤੁਸੀਂ ਯੋਗਤਾ ਰੱਖਦੇ ਹੋ ਕਿਸੇ ਨੂੰ ਪਰਮੇਸ਼ਰ ਦੇ ਵਚਨ ਦੀ ਕਾਉਂਸਲਿੰਗ ਕਰਕੇ ਉਸਦਾ
ਜੀਵਨ ਬਦਲਾਉਣ ਦੇ ਲਈ ਕੀ ਤੁਸੀਂ ਯੋਗਤਾ ਰੱਖਦੇ ਹੋ? ਉਹ ਪਰਮੇਸ਼ਰ ਨੂੰ ਤੇ ਪਵਿੱਤਰ ਆਤਮਾ ਨੂੰ ਸਿਲੈਕਟ ਕਰਨ ਦਿਓ, ਉਹਨੂੰ ਆਪਣਾ ਕੰਮ ਕਰਨ ਦਿਓ ਤੁਹਾਡੇ ਜੀਵਨ ਦੇ ਵਿੱਚ।
ਹਾਲੇਲੂਇਆ, ਹਾਲੇਲੂਇਆ, ਯੀਸ਼ੂ ਮਸੀਹ ਕੇ ਨਾਮ ਕੀ। ਸੋ ਪਵਿੱਤਰ ਆਤਮਾ ਦਾ ਅਭਿਸ਼ੇਕ, ਪਵਿੱਤਰ ਆਤਮਾ ਦਾ ਅਭਿਸ਼ੇਕ ਬਹੁਤ ਜ਼ਰੂਰੀ ਹੈ, ਜਿਹੜਾ ਤੁਹਾਡੇ ਜੀਵਨ 'ਚ ਤੁਹਾਨੂੰ ਅਭਿਸ਼ੇਕ ਕਰਦਾ, ਤੁਹਾਨੂੰ ਬਣਾਉਂਦਾ, ਤੁਹਾਨੂੰ ਸਵਾਰਦਾ, ਤੁਹਾਨੂੰ ਅਹੁਦਿਆਂ ਉੱਤੇ ਖੜਾ ਕਰਦਾ। ਉਸ ਪਰਮੇਸ਼ਰ ਦੀ ਮਹਿਮਾ ਹੋ, ਉਸ ਪ੍ਰਭੂ ਦਾ ਧੰਨਵਾਦ ਹੋ ਜੋ ਇਸ ਆਸ਼ੀਰਵਾਦ ਨੂੰ ਮੈਨੂੰ ਤੁਹਾਨੂੰ ਦੇ ਕੇ ਔਰ ਆਪਣੀ ਮਹਿਮਾ ਦੇ ਲਈ ਖੜਾ ਕਰਦਾ ਹੈ। ਮੇਰੇ ਨਾਲ ਸੈਮੂਅਲ ਦੀ ਪੋਥੀ 'ਚ ਇੱਕ ਵਚਨ ਲਾਓ। ਪਹਿਲਾ ਸੈਮੂਅਲ 10 ਅਧਿਆਏ 1 ਵਚਨ, 24 ਅਧਿਆਏ 6 ਵਚਨ।
ਫਿਰ ਸੈਮੂਅਲ ਨੇ ਇੱਕ ਤੇਲ ਦੀ ਕੁੱਪੀ ਲੈ ਕੇ
ਸੈਮੂਅਲ ਨੇ ਤੇਲ ਦੀ ਕੁੱਪੀ ਲੈ ਕੇ
ਉਹਦੇ ਸਿਰ ਉੱਤੇ ਡੋਲ ਦਿੱਤੀ ਅਤੇ ਉਹਨੂੰ ਚੁੰਮ ਕੇ ਆਖਿਆ, ਭਲਾ ਯਹੋਵਾ ਨੇ ਤੈਨੂੰ ਇਹ ਕਰਕੇ ਮਸਹ ਕੀਤਾ ਜੋ ਤੂੰ ਉਹਦੀ ਮੀਰਾਸ ਦਾ ਪ੍ਰਧਾਨ ਬਣੇ।
ਉਹਦੇ ਸਿਰ ਤੇ ਡੋਲ ਦਿੱਤੀ ਉਹਨੂੰ ਚੁੰਮ ਕੇ ਆਖਿਆ, ਆਮੀਨ, ਹਾਲੇਲੂਇਆ। ਤੈਨੂੰ ਪ੍ਰਧਾਨ ਠਹਿਰਾ ਦਿੱਤਾ, ਤੈਨੂੰ ਰਾਜਾ ਬਣਾ ਦਿੱਤਾ ਵਾ ਉਹਦਾ। 24 ਦੀ 6।
ਅਤੇ ਉਸਨੇ ਆਪਣੇ ਲੋਕਾਂ ਨੂੰ ਆਖਿਆ, ਯਹੋਵਾ ਨਾ ਕਰੇ ਭਾਈ ਮੈਂ ਆਪਣੇ ਸੁਆਮੀ ਨਾਲ ਜੋ ਯਹੋਵਾ ਵੱਲੋਂ ਮਸਾ ਹੋਇਆ ਹੈ ਅਜਿਹਾ ਕੰਮ ਕਰਾਂ ਜੋ ਆਪਣਾ ਹੱਥ ਉਹਦੇ ਵਿਰੁੱਧ ਚਲਾਵਾਂ, ਕਿਉਂ ਜੋ ਉਹ ਪਰਮੇਸ਼ਵਰ ਦਾ ਮਸਾ ਕੀਤਾ ਹੋਇਆ ਹੈ।
ਆਮੀਨ। ਉਹ ਪਰਮੇਸ਼ਰ ਦਾ ਜਿਹੜਾ ਮਸਾ ਕੀਤਾ ਵਾ, ਕਹਿੰਦਾ ਮੈਂ ਉੱਤੇ ਹੱਥ ਨਹੀਂ ਚੁੱਕ ਸਕਦਾ। ਦਾਊਦ ਨੇ ਸ਼ਾਉਲ ਦੇ ਬਾਰੇ ਕਿਹਾ ਕਿ ਮੈਂ ਹੱਥ ਨਹੀਂ ਚੁੱਕ ਸਕਦਾ ਉੱਤੇ, ਕਿਉਂਕਿ ਉਹ ਅਭਿਸ਼ੇਕਤ ਆ, ਉਹ ਪਰਮੇਸ਼ਰ ਦਾ ਅਭਿਸ਼ੇਕ ਕੀਤਾ ਹੋਇਆ, ਮਸਾ ਕੀਤਾ ਹੋਇਆ, ਤਾਂ ਮੈਂ ਮਸਾ ਕੀਤੇ ਨੂੰ ਕੁਝ ਨਹੀਂ ਕਹਿ ਸਕਦਾ। ਇਸ ਲਈ ਇਹ ਡਰਨ ਦੀ ਲੋੜ ਆ। ਜੇ ਤੁਹਾਨੂੰ ਪਤਾ ਲੱਗ ਜਾਏ ਕਿ ਉਹ ਮਸਾ ਹੈ, ਖੁਦਾ ਦੇ ਵੱਲੋਂ ਮਸਾ ਕੀਤਾ ਹੋਇਆ, ਤਾਂ ਫਿਰ ਡਰੋ, ਫਿਰ ਤੁਹਾਨੂੰ ਉਹਦੇ ਵਿਰੁੱਧ ਕੁਝ ਗੱਲ ਕਰਨ ਦੀ ਜ਼ਰੂਰਤ ਨਹੀਂ ਆ। ਨਹੀਂ ਆ ਤਾਂ ਫਿਰ ਗੱਲ ਵੱਖਰੀ ਹੈ। ਪਹਿਲਾ ਸੈਮੂਅਲ 16 ਦੀ 13, ਜਲਦੀ ਨਾਲ, 16 ਦੀ 13।
ਤਦ ਸੈਮੂਅਲ ਨੇ ਤੇਲ ਦਾ ਸਿੰਗ ਲੈ ਕੇ ਉਹਦੇ ਭਰਾਵਾਂ ਵਿੱਚ ਉਹਨੂੰ ਮਸਹ ਕੀਤਾ ਅਤੇ ਉਹ ਦਿਨ ਤੋਂ ਯਹੋਵਾ ਦਾ ਆਤਮਾ ਸਦਾ ਦਾਊਦ ਉੱਤੇ ਆਉਂਦਾ ਰਿਹਾ ਅਤੇ ਸੈਮੂਅਲ ਉੱਠ ਕੇ ਰਮਾਹ ਨੂੰ ਵਧਿਆ।
ਸੈਮੂਅਲ ਨੇ ਤੇਲ ਦਾ ਸਿੰਗ ਲੈ ਕੇ ਉਹਦੇ ਭਰਾਵਾਂ 'ਚ ਉਹਨੂੰ ਮਸਾ ਕੀਤਾ। ਤੇਲ ਦਾ ਸਿੰਗ ਲੈ ਕੇ ਉਹਨੂੰ ਅਭਿਸ਼ੇਕ ਕੀਤਾ ਤੇ ਫਿਰ ਪ੍ਰਭੂ ਦਾ ਆਤਮਾ ਉਹਦੇ ਤੇ ਉਸ ਦਿਨ ਤੋਂ ਆਉਂਦਾ ਰਿਹਾ, ਸਦਾ ਹੀ ਆਉਂਦਾ ਰਿਹਾ। ਯਾਦ ਰੱਖੋ, ਜਦੋਂ ਤੁਸੀਂ ਅਭਿਸ਼ੇਕ ਕੀਤੇ ਜਾਓਗੇ ਤੇ ਪਵਿੱਤਰ ਆਤਮਾ ਤੁਹਾਡੇ ਤੇ ਬਣਿਆ ਰਹੇਗਾ। ਫਿਰ ਪਵਿੱਤਰ ਆਤਮਾ ਤੁਹਾਡੇ ਤੋਂ ਕਦੀ ਅੱਡ ਨਹੀਂ ਹੋਵੇਗਾ। ਹਾਂ, ਤੁਹਾਡੀ ਕਮਜ਼ੋਰੀ ਹੋਏਗੀ, ਤੁਹਾਡੀ ਗਲਤੀ ਹੋਏਗੀ ਤੇ ਪਵਿੱਤਰ ਆਤਮਾ ਤੁਹਾਡੇ ਤੋਂ ਜਾਏਗਾ, ਪਰ ਪਵਿੱਤਰ ਆਤਮਾ ਪਾਏ ਹੋਏ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦੀ ਮਹਿਮਾ ਕਰਨ ਵਾਲਿਓ, ਪਵਿੱਤਰ ਆਤਮਾ ਵਿੱਚ ਲਵਲੀਨ ਰਹੋ ਤੇ ਪਵਿੱਤਰ ਆਤਮਾ ਦੇ ਨਾਲ ਭਰੇ ਰਹੋ। ਪਵਿੱਤਰ ਆਤਮਾ ਨੂੰ ਮੌਕਾ ਦਿਓ ਤੁਹਾਡੇ ਜੀਵਨ 'ਚੋਂ ਕੰਮ ਕਰੇ। ਪਵਿੱਤਰ ਆਤਮਾ 'ਚ ਜੇ ਤੁਸੀਂ ਦੁਆ ਕਰਦੇ ਹੋ, ਪਵਿੱਤਰ ਆਤਮਾ 'ਚ ਤੁਸੀਂ ਭਜਨ ਗਾਉਂਦੇ ਹੋ, ਤਾਂ ਉਹਨੂੰ ਸਿਲੈਕਟ ਕਰਨ ਦਾ ਮੌਕਾ ਦਿਓ ਕਿ ਤੁਹਾਡੀ ਕੁਆਲਿਟੀ ਕੀ ਆ, ਤੁਹਾਡੀ ਕੀ ਬੈਸਟ ਕੁਆਲਿਟੀ ਆ, ਕੀ ਤੁਸੀਂ ਅੱਛਾ ਬੋਲ ਸਕਦੇ ਹੋ, ਤੇ ਖੁਦਾ ਤੁਹਾਨੂੰ ਚੁਣ ਸਕਦਾ ਅੱਛੇ ਪ੍ਰਚਾਰਕ ਲਈ।
ਕੀ ਤੁਸੀਂ ਅੱਛੀ ਸੇਵਾ ਕਰ ਸਕਦੇ ਹੋ? ਤੁਹਾਡੇ 'ਚ ਤਾਕਤ ਆ ਤੇ ਖੁਦਾ ਤੁਹਾਨੂੰ ਇੱਕ ਵੱਡੇ ਬਲ ਦੇ ਨਾਲ ਤੁਹਾਨੂੰ ਸ਼ਕਤੀ ਦੇ ਕੇ ਇਸਤੇਮਾਲ ਕਰ ਸਕਦਾ ਕਿ ਤੁਸੀਂ ਦੁਸ਼ਟ ਆਤਮਾ ਨੂੰ, ਨਰਕ ਦੇ ਕੀੜਿਆਂ ਨੂੰ ਨਰਕ 'ਚ ਵਾਪਸ ਭੇਜ ਸਕੋ। ਜੇ ਤੁਹਾਡੀ ਆਵਾਜ਼ ਖੂਬਸੂਰਤ ਆ, ਤੁਸੀਂ ਅੱਛਾ ਗਾ ਸਕਦੇ ਹੋ, ਪਹਿਲੇ ਫਿਲਮੀ ਗੀਤ ਗਾਉਂਦੇ ਹੋ, ਮਸੀਹ 'ਚ ਆ ਜਾਂਦੇ ਹੋ, ਪਵਿੱਤਰ ਆਤਮਾ ਪਾਉਂਦੇ ਹੋ ਤੇ ਪਵਿੱਤਰ ਆਤਮਾ ਸਿਲੈਕਟ ਕਰੇਗਾ। ਹੋ ਸਕਦਾ ਤੁਸੀਂ ਉਹਦੀ ਆਰਾਧਨਾ ਲਈ ਖੜੇ ਹੋ ਜਾਓ, ਤੁਸੀਂ ਉਹਦੀ ਆਰਾਧਨਾ ਲਈ ਗਾਉਣ ਵਾਲੇ ਪਰਮੇਸ਼ਰ ਦੀ ਮਹਿਮਾ ਦੇ ਭਜਨ ਗਾਉਣ ਲਈ ਖੜੇ ਹੋ ਜਾਓ ਉਹਦੀ ਵਡਿਆਈ ਦੇ ਵਾਸਤੇ। ਤੁਸੀਂ ਅੱਛਾ ਮਿਊਜ਼ਿਕ ਵਜਾਉਣ ਵਾਲੇ ਹੋ, ਪਰਮੇਸ਼ਰ ਦੀ ਆਰਾਧਨਾ ਲਈ ਤੁਸੀਂ ਅੱਛਾ ਮਿਊਜ਼ਿਕ ਵਜਾਉਣ ਲਈ ਤੁਹਾਨੂੰ ਖੁਦਾ ਖੜਾ ਕਰ ਸਕਦਾ। ਉਹ ਸਿਲੈਕਟ ਕਰੇਗਾ ਤੁਹਾਨੂੰ ਅਹੁਦੇ ਤੇ, ਉਹ ਤੁਹਾਨੂੰ ਬਿਠਾਏਗਾ ਤੁਹਾਨੂੰ ਅਹੁਦੇ ਤੇ, ਪਰ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਕੁਛ ਵੀ ਕਰ ਸਕਦੇ। ਹਾਂ, ਤੁਸੀਂ ਸੇਵਾ ਕਰ ਸਕਦੇ ਹੋ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਦੁਆ ਵੀ ਕਰ ਸਕਦੇ ਹੋ ਕਿਸੇ ਤੇ, ਕੋਈ ਗੱਲ ਨਹੀਂ, ਇਹ ਵੀ ਮੈਟਰ ਨਹੀਂ ਕਰਦਾ। ਪ੍ਰਾਰਥਨਾ ਕਰੋ ਬਿਮਾਰਾਂ ਲਈ, ਭਲਾ ਕਰੋ ਖੁਦਾ ਦੇ। ਤੁਹਾਡੇ ਕੰਮ ਨੂੰ ਵੇਖ ਕੇ, ਦੇਖੋ ਸਰਟੀਫਿਕੇਟ ਪਹਿਲੇ ਨਹੀਂ ਮਿਲਦਾ ਸਕੂਲ 'ਚ। ਇਹ ਤੇ ਨਹੀਂ ਤੁਸੀਂ 10ਵੀਂ 'ਚ ਦਾਖਲਾ ਲਿਆ ਤੇ ਤੁਹਾਨੂੰ ਸਰਟੀਫਿਕੇਟ ਪਹਿਲੇ ਦਿਨ ਦੇ ਦੇਣ ਜਿੱਦਣ ਦਾਖਲਾ ਲਿਆ। ਕਿੱਦਣ ਦਿੰਦੇ ਹੋ? ਜਦੋਂ ਤੁਹਾਡੇ 'ਚ ਕੁਆਲਿਟੀ ਹੁੰਦੀ ਹੈ, ਕੋਈ ਪੇਪਰ ਦਿੰਦੇ ਹੋ, ਕੁਛ ਆਉਂਦਾ ਤੇ। ਅੱਛਾ ਵਿਸ਼ਵਾਸੀ ਜੀਵਨ ਜੀਓਗੇ, ਵਿਸ਼ਵਾਸ ਵਿੱਚ ਅੱਛੀ ਤਰ੍ਹਾਂ ਚੱਲੋਗੇ, ਤੁਹਾਡੀ ਕੁਆਲਿਟੀਆਂ ਨੂੰ ਵੇਖੇਗਾ, ਤੁਸੀਂ ਗੁੱਡ ਹੋ, ਤੁਸੀਂ ਕਿਹੜੇ ਕੰਮ 'ਚ ਗੁੱਡ ਹੋ, ਫਿਰ ਤੁਹਾਨੂੰ ਕਹਿਣਗੇ ਗੁੱਡ ਹੋ, ਵੈਰੀ ਗੁੱਡ ਹੋ, ਐਕਸੀਲੈਂਟ ਹੋ, ਸਟਾਰ ਵਾ, ਕੀ ਆ। ਤੁਹਾਨੂੰ ਵੇਖ ਕੇ ਉੱਤੇ ਮੋਹਰ ਕਰੇਗਾ, ਉੱਤੇ ਮੋਹਰ ਲਾ ਦੇਗਾ। ਪਵਿੱਤਰ ਆਤਮਾ ਸਿਲੈਕਟ ਕਰੇਗਾ, ਜਿਹੜੀ ਅਸੀਂ 1 ਦੀ 21 22 ਆਇਤ ਪੜ੍ਹੀ ਹੈ ਪਹਿਲੇ ਕੁਰਿੰਥੀਆਂ 'ਚ, ਉਹ ਸਿਲੈਕਟ ਕਰੇਗਾ, ਮੋਹਰ ਕਰ ਦੇਗਾ ਤੁਹਾਡੇ ਤੇ, ਇਸ ਬੰਦੇ ਤੇ, ਇਸ ਬੰਦੇ ਤੇ ਮੋਹਰ ਕਰ ਦਿੱਤਾ, ਇਹ ਨਿਯੁਕਤ ਕੀਤਾ ਗਿਆ ਇਸ ਕੰਮ ਲਈ। ਪ੍ਰਭੂ ਦੇ ਦਾਸ ਵੀ ਤੁਹਾਡੀਆਂ ਕੁਆਲਿਟੀਆਂ ਵੇਖ ਕੇ ਨਾ, ਜਿਹੜੇ ਅਭਿਸ਼ਿਕਤ ਨੇ, ਉਹ ਵੀ ਤੁਹਾਨੂੰ ਪਰਮੇਸ਼ਰ ਕੋਲੋਂ ਦੁਆ ਕਰਕੇ, ਮੰਗ ਕੇ, ਤੁਹਾਡੇ ਲਈ ਵਰਤ ਰੱਖ ਕੇ ਤੇ ਤੁਹਾਡੇ ਤੇ ਹੱਥ ਰੱਖ ਕੇ ਤੁਹਾਨੂੰ ਸਿਲੈਕਟ ਕਰਕੇ ਅਭਿਸ਼ੇਕ ਦੇ ਸਕਦੇ ਆ। ਹਾਲੇਲੂਇਆ। ਪ੍ਰਭੂ ਦੇ ਦਾਸ ਵੀ ਕਰ ਸਕਦੇ, ਪਰ ਉਹ ਅਭਿਸ਼ਿਕਤ ਹੋਣਾ ਚਾਹੀਦਾ, ਅਭਿਸ਼ਿਕਤ ਹੋਣਾ ਚਾਹੀਦਾ, ਡੁਪਲੀਕੇਟ ਨਹੀਂ ਹੋਣਾ ਚਾਹੀਦਾ, ਪਰਮੇਸ਼ਰ ਵੱਲੋਂ ਚੁਣਿਆ ਹੋਣਾ ਚਾਹੀਦਾ। ਫਿਰ ਪਰਮੇਸ਼ਰ ਦਾ ਕੰਮ ਜਿਹੜਾ ਪੂਰੇ ਜ਼ੋਰ ਨਾਲ ਤੁਹਾਡੇ ਜੀਵਨ 'ਚ ਦੌੜੇਗਾ, ਪੂਰੇ ਜ਼ੋਰ ਦੇ ਨਾਲ ਕੰਮ ਕਰੇਗਾ। ਸੋ ਅਸੀਂ ਦੇਖਦੇ ਪਏ ਹਾਂ ਪਰਮੇਸ਼ਰ ਦੀ ਮਹਿਮਾ ਦੇ ਲਈ ਅਭਿਸ਼ੇਕ ਜਦੋਂ ਤੁਸੀਂ ਹੋ ਜਾਂਦੇ ਹੋ, ਜਦੋਂ ਅਭਿਸ਼ੇਕ ਤੁਹਾਨੂੰ ਅਹੁਦੇ ਤੇ ਖੁਦਾ ਕਰ ਦਿੰਦਾ, ਤਾਂ ਤੁਸੀਂ ਉਹਦੇ ਨਾਮ ਦੇ ਵਿੱਚ, ਉਹਦੀ ਮਹਿਮਾ ਵਿੱਚ ਅੱਗੇ ਵਧਦੇ ਹੋ। ਮੇਰੇ ਨਾਲ ਇੱਕ ਵਚਨ ਜਲਦੀ ਨਾਲ ਲੈ ਲਓ, ਗਲਾਤੀਆਂ 5 ਦੀ 25। ਮੈਂ ਤੁਹਾਨੂੰ ਕਿਹਾ ਮੈਨੂੰ ਘੱਟੋ ਘੱਟ 1.5 ਘੰਟਾ ਦਿਆ ਕਰੋ ਪਲੀਜ਼, ਮੈਂ ਹੁਣ ਵਿੱਚੋਂ ਛੱਡ ਰਿਹਾ ਵਚਨ ਕਈ।
ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ,
ਜੇ ਅਸੀਂ ਆਤਮਾ ਦੁਆਰਾ ਜਿਉਂਦੇ ਹਾਂ, ਤੇ ਆਤਮਾ ਦੁਆਰਾ ਚੱਲੀਏ ਵੀ।
ਤਾਂ ਆਤਮਾ ਦੁਆਰਾ ਚੱਲੀਏ ਵੀ।
ਹੁਣ ਅਸੀਂ ਕਿੰਨੇ ਕੁ ਆਤਮਾ ਦੀ ਅਗਵਾਈ ਨਾਲ ਚੱਲਦੇ ਪਏ ਹਾਂ? ਮਰਜ਼ੀ ਤਾਂ ਆਪਣੀ ਕਰਦੇ ਆ ਨਾ, ਆਤਮਾ ਦੀ ਅਗਵਾਈ ਨਾਲ ਕਿੰਨਾ ਕੁ ਚੱਲਣ ਡੇ ਤੁਸੀਂ?
ਜੇ ਤੁਸੀਂ ਆਤਮਾ ਦੀ ਅਗਵਾਈ ਨਾਲ ਚੱਲਦੇ ਤੇ ਫਿਰ ਹੀ ਤੁਸੀਂ ਪਰਮੇਸ਼ਰ ਦੇ ਪੁੱਤਰ ਹੋ, ਪੁੱਤਰੀਆਂ ਹੋ। ਹਾਲੇਲੂਇਆ। ਤੁਹਾਨੂੰ ਆਤਮਾ ਗਾਈਡ ਕਰੇਗਾ, ਤੁਹਾਨੂੰ ਪਵਿੱਤਰ ਆਤਮਾ ਆਪ ਦੱਸੇਗਾ ਤੁਸੀਂ ਕੀ ਕਰਨਾ। ਹੋ ਸਕਦਾ ਕਿਤੇ ਤੁਹਾਨੂੰ ਪਵਿੱਤਰ ਆਤਮਾ ਵੀ ਮਨਾ ਕਰ ਦੇ ਤੇ ਉੱਥੇ ਪ੍ਰਚਾਰ ਨਹੀਂ ਕਰਨਾ, ਸੱਚੀ ਗੱਲ ਆ। ਤੇ ਕਿਤੇ ਤੁਹਾਨੂੰ ਆਪ ਭੇਜੇਗਾ, ਜਾ ਉੱਥੇ ਜਾ ਕੇ ਪ੍ਰਚਾਰ ਕਰਨਾ, ਉੱਥੇ ਆ ਕੰਮ ਕਰਨਾ। ਪਵਿੱਤਰ ਆਤਮਾ ਨੂੰ ਥੋੜਾ ਸਮੇਂ ਤਾਂ ਦਿਓ, ਉਹਨੂੰ ਕੰਮ ਤਾਂ ਕਰਨ ਦਿਓ ਆਪਣੇ ਜੀਵਨ 'ਚ। ਜੇ ਪਵਿੱਤਰ ਆਤਮਾ ਤੁਹਾਨੂੰ ਮਿਲ ਗਿਆ ਜਾਂ ਮਿਲਦਾ ਵਾ ਜਾਂ ਅਜੇ ਨਹੀਂ ਮਿਲਿਆ, ਤਾਂ ਤੁਸੀਂ ਬੇਨਤੀ ਕਰੋ ਪ੍ਰਭੂ ਦੇ ਚਰਨਾਂ 'ਚ, ਤਾਂ ਕੋਈ ਚੋਣ ਕਰੇ ਤੁਹਾਡੇ ਜੀਵਨ 'ਚ ਆ ਕੇ। ਹਾਲੇਲੂਇਆ, ਹਾਲੇਲੂਇਆ। ਮੈਨੂੰ ਤਾਂ ਲੱਗਦਾ ਲੋਕਾਂ ਨੂੰ ਕੋਈ ਪਵਿੱਤਰ ਆਤਮਾ ਦੀ ਚਿੰਤਾ ਹੀ ਨਹੀਂ ਆ। ਲੋਕਾਂ ਨੂੰ ਚਿੰਤਾ ਹੀ ਹੈ ਵਿਆਹ ਹੋ ਜੇ, ਬਾਹਰ ਚਲ ਜਾ, ਨੌਕਰੀ ਲੱਗ ਜੇ, ਪੈਸੇ ਆ ਜਾਣ, ਫਿਰ ਬੱਚੇ ਹੋ ਜਾਣ। ਲੋਕਾਂ ਨੂੰ ਤੇ ਚਿੰਤਾ ਹੀ ਆ ਚੀਜ਼ਾਂ ਦੀ ਹੈ। ਜਿਸ ਤਰ੍ਹਾਂ ਉਹ ਭੈਣ ਕਹਿਣ ਡਈ, ਦੱਸੋ ਤੇ ਕੋਈ ਬੇਟੀਆਂ ਵਾ ਤੇ ਸਾਰੇ ਨਫ਼ਰਤ ਕਰਦੇ ਆ, ਬੇਟਾ ਨਹੀਂ ਹੈਗਾ। ਬੜੀ ਅਜੀਬ ਗੱਲ ਆ ਯਾਰ, ਮੈਂ ਹੈਰਾਨ ਆ ਯਾਰ, ਲੋਕ ਕਿਸ ਤਰ੍ਹਾਂ ਦੇ ਹੋ ਗਏ ਨੇ। ਕੁੜੀਆਂ ਬੱਚੇ ਨਹੀਂ ਆ। ਅੱਛਾ, ਕੁੜੀਆਂ ਹੌਲੀ ਹੌਲੀ ਖਤਮ ਕਰ ਦੋ ਤੇ ਵਿਆਹ ਟਾਹਲੀਆਂ ਨਾਲ ਕਰਾ ਲਿਓ, ਫਿਰ ਰੁੱਖਾਂ ਨਾਲ ਕਰਾ ਲਿਓ, ਖੰਭਿਆਂ ਨਾਲ ਵਿਆਹ ਕਰਾ ਲਿਓ। ਜਾਨਵਰ ਤੇ ਆਈ ਹੈ ਇੱਕ ਫਿਲਮ ਦੇ ਵਿੱਚ, ਤਾਂ ਕੁੱਤੇ ਨਾਲ ਵੀ ਵਿਆਹ ਕਰਾਇਆ ਕਿਸੇ ਨੇ। ਇੱਕ ਫਿਲਮ ਆਈ ਹੈ ਪੰਜਾਬੀ, ਹੈ ਨਾ, ਮੰਗਲੀਕ ਕਰਕੇ, ਉਹਦਾ ਮੰਗਲੀਕਪਨ ਤੋੜਨ ਲਈ ਉਹਨੂੰ ਕੁੱਤੇ ਨਾਲ ਕਿ ਕੁੱਤੀ ਨਾਲ ਪਤਾ ਨਹੀਂ ਵਿਆਹ ਕਰਾਉਣਾ ਪਿਆ, ਕੁੱਤੀ ਨਾਲ। ਮੈਂ ਵੇਖੀ ਨਹੀਂ ਫਿਲਮ, ਮੈਨੂੰ ਕਿਸੇ ਨੇ ਦੱਸਿਆ ਸੀ, ਮੈਂ ਨਹੀਂ ਵੇਖੀ, ਵੇਖੂੰਗਾ ਜ਼ਰੂਰ ਵੀ ਕੀ ਆ ਉਹ। ਤੇ ਉਹਦੇ ਨਾਲ ਮਤਲਬ ਤੇ ਫਿਰ ਤੇ ਉਹ ਬੱਚੇ ਜਾਨਵਰਾਂ ਨਾਲ ਕਰ ਲੈਣਗੇ ਲੋਕੀ ਵਿਆਹ, ਮੁੰਡੇ ਮੁੰਡਿਆਂ ਨਾਲ ਕਰ ਲੈਣਗੇ, ਕੁੜੀਆਂ ਕੁੜੀਆਂ ਨਾਲ ਕਰਨ ਤੇ ਡਈਆਂ ਨੇ। ਲੈਸਬੀਅਨ ਜਿਹੜੀਆਂ ਉਹ ਕਰਦੀਆਂ ਨੇ, ਕੁੜੀਆਂ ਕੁੜੀਆਂ ਨਾਲ ਕਰਦੀਆਂ ਨੇ, ਹੈਂ? ਮੁੰਡੇ ਮੁੰਡਿਆਂ ਨਾਲ ਕਰਨ ਡੇ ਵਿਆਹ। ਸੱਚੀ ਇਹੋ ਕੁਝ ਹੋ ਗਿਆ। ਤੇ ਫਿਰ ਕੀ ਆ, ਕੁੜੀਆਂ ਤੇ ਖਤਮ ਹੀ ਹੋ ਗਈਆਂ ਤੇ ਬਚੇ ਕੌਣ? ਪ੍ਰਾਹੁਣੇ ਬੰਦੇ। ਉਹ ਇਹੋ ਜਿਹੀਆਂ ਔਰਤੋਂ ਧਿਆਨ ਨਾਲ ਸੁਣੋ, ਜੇ ਤੁਹਾਡੇ ਤੱਕ ਮੇਰਾ ਸੰਦੇਸ਼ ਜਾਵੇ, ਨਕੰਮੀਓ, ਤੁਸੀਂ ਵੀ ਤੇ ਔਰਤ ਹੋ ਤੇ ਕੁੜੀਆਂ ਤੋਂ ਤੁਸੀਂ ਨਫ਼ਰਤ ਕਰਦੇ ਹੋ। ਤੁਹਾਡੀ ਨਜ਼ਰਾਂ 'ਚ ਇਸ ਹਿੰਦੁਸਤਾਨ 'ਚ ਸਭ ਤੋਂ ਵੱਧ ਦੇਵੀ ਦੇਵਤੇ ਫੀਮੇਲ ਆ, ਸਭ ਤੋਂ ਵੱਧ ਦੇਵੀ ਦੇਵਤੇ ਫੀਮੇਲ ਆ। ਕਾਹਦੀ ਤੁਸੀਂ ਕੁੜੀਆਂ ਦੀ ਇੱਜ਼ਤ ਕਰਦੇ ਹੋ? ਤੁਹਾਨੂੰ ਹੱਕ ਹੀ ਨਹੀਂ ਫਿਰ ਫੀਮੇਲ ਦੇਵੀ ਦੇਵਤਿਆਂ ਦੀ ਪੂਜਾ ਕਰਨ ਦਾ। ਜੇ ਤੁਹਾਡੇ ਮਨ 'ਚ ਇਹ ਵਾ ਕੁੜੀ ਹੋ ਗਈ ਤੇ ਮੂੰਹ ਇਦਾਂ ਦਾ ਬਣਾ ਲਿਆ ਭਟੂਰੇ ਵਰਗਾ। ਜ਼ਿੰਦਗੀ ਲਾਹਨਤ ਹੀ ਆ ਉਹਨਾਂ ਲੋਕਾਂ ਦੀ, ਕੁੜੀਆਂ ਤੋਂ ਨਫ਼ਰਤ ਕਰਦੇ ਆ। ਆ ਛਲਾਰੂ ਜੇ ਜੰਮ ਲੈਂਦੇ, ਸਾਰੀ ਦਿਹਾੜੀ ਨਹੀਂ ਬਹਿੰਦੇ, ਕਹੋ ਕੁਛ ਬੁੱਢ ਵਲੇਟ ਜੇ ਤੇ ਕਰਦੇ ਕੁਛ ਆ। ਕੁੜੀਆਂ ਫਿਰ ਵੀ ਮਾਂ ਬਾਪ ਦੇ ਲਾਗੇ ਰਹਿੰਦੀਆਂ ਨੇ, ਸੇਵਾ ਕਰਦੀਆਂ। ਕਹੀਏ ਨਾ ਬੇਟਾ ਕੱਪੜੇ ਪ੍ਰੈਸ ਕਰਦੇ, ਉਸੇ ਵੇਲੇ ਕਰ ਦਿੰਦੀਆਂ, ਬੂਟ ਪਾਲਿਸ਼ ਉਸੇ ਵੇਲੇ ਕਰ ਦਿੰਦੇ, ਕੱਪੜੇ ਧੋਂਦੇ ਉਸੇ ਵੇਲੇ, ਰੋਟੀ ਲਿਆ ਉਸੇ ਵੇਲੇ। ਤੇ ਮੁੰਡਿਆਂ ਨੂੰ ਲੈ ਡੈਡੀ ਤੂੰ ਆਪ ਨਹੀਂ ਕਰ ਸਕਦਾ, ਤੇਰੇ ਗੋਡਿਆਂ 'ਚ ਪੀੜ ਹੁੰਦੀ ਆ, ਮੈਨੂੰ ਵੀ ਪਾਣੀ ਦਾ ਗਲਾਸ ਲਿਆ ਕੇ ਦੇ। ਲੈ ਦੱਸ। ਤੇ ਅੰਦਰੋਂ ਉਹਨਾਂ ਦਾ ਮਨ ਕਹਿੰਦਾ ਹੁੰਦਾ ਤੈਨੂੰ ਮੌਤ ਪੈਂਦੀ ਆ।
ਕੁੜੀਆਂ ਨੇ ਕਦੀ ਇਦਾਂ ਕਿਹਾ? ਦੱਸੋ ਜਰਾ, ਕਦੀ ਕਿਹਾ? ਬਹਿੰਦੀਆਂ ਨਾ ਆਣ ਕੇ ਮਾਂ ਬਾਪ ਦੇ ਮੰਜੇ ਦੇ ਉੱਤੇ ਲਾਗੇ ਬਹਿੰਦੇ ਨਾ ਤੇ ਉਹਦੇ ਪੱਟੀਆਂ ਬੰਨ੍ਹਦੀਆਂ, ਬੁਖਾਰ ਚ ਉਹਦੇ ਦੇਖਭਾਲ ਕਰਦੀਆਂ ਹੈ। ਅੱਜ ਹਰ ਖੇਤਰ 'ਚ ਦੇਖੋ ਲੜਕੀ ਅੱਗੇ ਆ ਸਾਰਿਆਂ ਕੰਮਾਂ 'ਚ, ਹਰ ਕੰਮ 'ਚ ਦੇਖੋ। ਪੜ੍ਹਾਈਆਂ 'ਚ ਕੁੜੀਆਂ ਟੌਪ ਕਰਦੀਆਂ ਨੇ, ਪੜ੍ਹਾਈਆਂ ਲੜਕੀ 'ਚ ਟੌਪ, ਕੁੜੀਆਂ ਜਿਹੜੀਆਂ ਪੜ੍ਹਾਈਆਂ 'ਚ ਟੌਪ ਕਰਦੀਆਂ, ਮੈਂ ਵੇਖਿਆ ਮਨ ਲਾ ਕੇ ਪੜ੍ਹਦੀਆਂ। ਇਹ ਤੇ ਨਹੀਂ ਮੋਟਰਸਾਈਕਲ ਲੈ ਕੇ ਭਜਾਈ ਫਿਰਦੀਆਂ, ਢੂੰ ਢੂੰ ਕਰਦੀਆਂ, ਮੈਨੂੰ ਬੁਲਟ ਲੈ ਦੇ ਤੇ ਮੈਨੂੰ ਪਲਸਰ ਲੈ ਦੇ। ਤੇ ਵੇਖਿਆ ਵੀ ਕੁੜੀਆਂ ਚੈਨੀਆਂ ਲਾ ਕੇ ਦੌੜੀਆਂ ਕਿਸੇ ਦੀਆਂ? ਵੇਖਿਆ ਕਿ ਉਹਨੂੰ ਗੋਲੀ ਮਾਰ ਕੇ ਆ ਕਰਕੇ ਦੌੜੀਆਂ? ਵੇਖਿਆ? ਮੁੰਡੇ ਹੀ ਕਰਦੇ ਪਏ ਨੇ, ਮੁੰਡਾ ਚਾਹੀਦਾ ਮੈਨੂੰ, ਮੁੰਡਾ ਚਾਹੀਦਾ। ਕਮਾਲ ਹੋ ਗਈ ਆ, ਕੁੜੀਆਂ ਕੁਛ ਨਹੀਂ ਆ, ਉਹ ਤੁਹਾਡਾ ਅੰਸ਼ ਨਹੀਂ ਆ। ਸ਼ਰਮ ਆਉਂਦੀ ਮੈਨੂੰ ਇਹੋ ਜਿਹੇ ਲੋਕਾਂ ਤੇ ਜਿਹੜੇ ਕੁੜੀਆਂ ਨੂੰ ਮਾਰ ਦਿੰਦੇ ਆ ਤੇ ਕੁੜੀਆਂ ਜੰਮਣ ਦੇ ਮੂੰਹ ਫੁਲਾ ਲੈਂਦੇ ਨੇ। ਇਹੋ ਜਿਹੇ ਨੂੰ ਜ਼ਿੰਦਗੀ 'ਚ ਮਿਲੇ ਨਾ, ਵਹੁਟੀ ਵੀ ਨਾ ਮਿਲੇ ਇਹੋ ਜਿਹੇ ਬੰਦੇ ਨੂੰ। ਨਾ ਵਹੁਟੀ ਵੀ ਤੇ ਕੁੜੀ ਆ, ਉਹ ਕੀ ਆ? ਉਹ ਕੁੜੀ ਨਹੀਂ ਆ? ਉਹ ਖੁਸਰਾ ਮੈਨੂੰ ਦੱਸਣ, ਉਹ ਕਿਹੜਾ ਮੇਲ ਆ? ਅਫਸੋਸ ਆ ਮੈਨੂੰ ਇਹੋ ਜਿਹੇ ਲੋਕਾਂ ਤੇ, ਜਦੋਂ ਮੈਂ ਇਹੋ ਜਿਹੀ ਗੱਲਾਂ ਸੁਣਦਾ ਉਹਨਾਂ ਦੇ ਜੀਵਨ 'ਚ, ਉਹ ਕੁੜੀ ਹੋ ਗਈ ਤੇ ਮੂੰਹ ਉਦਾਸ ਕਰ ਲਿਆ। ਵਾਹ ਬਈ ਵਾਹ, ਕੁੜੀ ਵੀ ਤੁਹਾਡਾ ਹੀ ਅੰਸ਼ ਆ। XY ਕਣ ਮਿਲਣ ਦੇ ਨਾਲ ਹੀ ਬੱਚਾ ਜਨਮ ਲੈਂਦਾ ਵਾ, ਕੁੜੀ ਵੀ ਤੁਹਾਡਾ ਹੀ ਵੰਸ਼ ਆ। ਹੈਂ, ਇਸ ਲਈ ਕੁੜੀਆਂ ਦੇ ਲਈ ਇਹ ਨਾ ਸੋਚੋ, ਪਿਆਰ ਕਰੋ ਉਹਨਾਂ ਨੂੰ, ਉਹਨਾਂ ਨੂੰ ਮਾਰੋ, ਉਹਨਾਂ ਨੂੰ ਨਫ਼ਰਤ ਨਾ ਕਰੋ, ਉਹਨਾਂ ਦੀ ਬੇਇੱਜ਼ਤੀ ਨਾ ਕਰੋ, ਉਹਨਾਂ ਨੂੰ ਬਦਨਾਮ ਨਾ ਕਰੋ, ਬਲਕਿ ਜਿੰਨਾ ਹੋ ਸਕੇ ਮੇਰੀ ਨਜ਼ਰ 'ਚ ਬਚਪਨ ਤੋਂ ਲੈ ਕੇ ਅੱਜ ਤੱਕ ਮੈਂ ਫੀਮੇਲ ਨੂੰ ਇੱਜ਼ਤ ਹੀ ਦਿੱਤੀ ਹੈ ਤੇ ਐਂਡ ਤੱਕ ਦਿੰਦਾ ਰਵਾਂਗਾ। ਮੇਰੇ ਪ੍ਰਚਾਰ 'ਚ ਵੀ ਇੱਦਾਂ ਵਾ। ਹਿੰਦੁਸਤਾਨ 'ਚ ਲੋਕ ਔਰਤਾਂ ਨੂੰ ਪੈਰ ਦੀ ਜੁੱਤੀ ਸਮਝਦੇ ਆ, ਮੁਸਲਿਮ ਜਾਤੀ 'ਚ ਲੋਕ ਔਰਤ ਨੂੰ ਪਲੀਤ ਸਮਝਦੇ ਆ, ਚਾਈਨੀਜ਼ ਜਾਂ ਜੈਪਨੀਜ਼ ਕੰਟਰੀਆਂ 'ਚ ਲੋਕ ਔਰਤ ਨੂੰ ਨਰਕ ਦਾ ਦਰਵਾਜ਼ਾ ਕਹਿੰਦੇ ਆ। ਪਰ ਮੇਰੀ ਬਾਈਬਲ ਨਹੀਂ ਕਹਿੰਦੀ, ਪ੍ਰਭੂ ਯਿਸੂ ਮਸੀਹ ਸਭ ਤੋਂ ਵੱਧ ਇਸਤਰੀਆਂ ਨੂੰ ਪਹਿਲਾ ਦਰਜਾ ਦਿੰਦੇ ਆ, ਇੱਜ਼ਤ ਦਿੰਦੇ ਆ ਇਸਤਰੀਆਂ ਨੂੰ। ਯਾਦ ਰੱਖੋ, ਅਫਸੋਸ ਉਹਨਾਂ ਲੋਕਾਂ ਤੇ ਜਿਹੜੇ ਧੀਆਂ ਦੇ ਪ੍ਰਤੀ ਇਹ ਸੋਚਦੇ ਆ। ਕੁੜੀ ਹੋ ਗਈ ਤੇ ਖੁਸ਼ੀ ਮਨਾਓ, ਚਾਅ ਕਰੋ ਪੂਰਾ, ਬੇਟੀ ਮੈਨੂੰ ਖੁਦਾ ਨੇ ਦਿੱਤੀ ਆ, ਇਹਨੇ ਮੇਰੀ ਇੱਜ਼ਤ ਕਰਨੀ ਆ, ਇਹਨੇ। ਹਾਂ, ਤੁਹਾਡੀ ਪਰਵਰਿਸ਼ ਗਲਤ ਹੋ ਸਕਦੀ ਹੈ, ਤੁਸੀਂ ਧੀਆਂ ਨੂੰ ਪਰਵਰਿਸ਼ ਠੀਕ ਨਾ ਦਿਓ ਤਾਂ ਤੁਹਾਡੀ ਕਮਜ਼ੋਰੀ ਹੋ ਸਕਦੀ। ਸਾਰੀਆਂ ਧੀਆਂ ਗਲਤ ਤੇ ਨਹੀਂ ਹੁੰਦੀਆਂ, ਘਰੋਂ ਭੱਜ ਤੇ ਨਹੀਂ ਜਾਂਦੀਆਂ ਸਾਰੀਆਂ, ਤੇ ਸਾਰੇ ਮੁੰਡੇ ਵੀ ਗਲਤ ਨਹੀਂ ਹੁੰਦੇ ਵੀ ਜਿਹੜੇ ਘਰੋਂ ਭੱਜ ਜਾਂਦੇ, ਉਹ ਤੇ ਨਲਾਇਕ ਹੁੰਦੇ ਨੇ, ਪਰਵਰਿਸ਼ ਗਲਤ ਆ। ਜਿਹੜੇ ਤੁਸੀਂ ਚਿਕਨੀ ਚੁਪੜੀਆਂ ਗੱਲਾਂ, ਟੌਫੀਆਂ ਟੁਫੀਆਂ ਖਵਾ ਖਾ ਕੇ ਵਿਗਾੜਿਆ ਨਾ ਉਹਨਾਂ ਨੂੰ, ਉਹਨਾਂ ਨੂੰ ਛੱਡੀਆਂ ਨਹੀਂ ਪੰਜ ਸੱਤ। ਮੈਂ ਹੁਣ ਮਸੀਹ ਦਾ ਬੰਦਾ, ਮੈਂ ਛੱਡਦਾ ਨਹੀਂ, ਮੈਂ ਗੱਲਾਂ ਨਾਲ ਗੁਜ਼ਾਰਾ ਕਰ ਲੈਂਦਾ, ਤੇ ਛੱਡਾਂ ਤੇ ਚੰਗੀ ਤਰ੍ਹਾਂ ਮੈਂ ਹੈਂ। ਪਰ ਹੁਣ ਮੈਂ ਮਸੀਹ ਦੇ ਵਿੱਚ ਆ ਨਾ, ਬਾਈਬਲ 'ਚ ਲਿਖਿਆ ਮੁੱਕੇਬਾਜ਼ ਨਹੀਂ ਹੋਣਾ ਚਾਹੀਦਾ ਸੇਵਕ, ਪਰ ਡੰਡਾ ਫੜ ਕੇ ਵੀ ਤੁਸੀਂ ਬੱਚੇ ਨੂੰ ਸੁਧਾਰ ਸਕਦੇ ਹੋ, ਚੰਗਾ ਭਲਾ ਡੰਡਾ ਫੜ ਕੇ, ਫਿਰ ਨਹੀਂ ਕਦੀ ਇਹੋ ਜਿਹੀ ਗਲਤੀ ਕਰੂਗਾ। ਨਹੀਂ ਤੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਭਾਵੇਂ ਉਹ ਮੇਲ ਆ ਤੇ ਭਾਵੇਂ ਉਹ ਫੀਮੇਲ ਆ।
ਤੁਹਾਨੂੰ ਰੋਣਾ ਪਏਗਾ ਫਿਰ ਇੱਕ ਦਿਨ, ਜੇ ਤੁਸੀਂ ਅੱਜ ਉਹਨਾਂ ਨੂੰ ਨਹੀਂ ਸੁਧਾਰ ਕਰਦੇ। ਚਲੋ, ਇਹ ਟੌਪਿਕ ਥੋੜ੍ਹਾ ਗਰਮਾਇਸ਼ ਵਾਲਾ ਵਾ, ਇਹ ਕਦੀ ਮੈਂ ਫੇਰ ਇਸ ਟੌਪਿਕ ਨੂੰ ਵੀ ਸਿਖਾਵਾਂਗਾ ਆਕੀ ਬਾਲਕਾਂ ਦੇ ਉੱਤੇ। ਵਚਨ ਪੂਰਾ ਨਹੀਂ ਹੋਇਆ, ਜਿਹਨੇ ਆਇਤਾਂ ਲੈਣੀਆਂ ਉਹ ਤੋਂ ਫੋਟੋ ਖਿੱਚ ਸਕਦਾ, ਘਰ ਜਾ ਕੇ ਆਇਤਾਂ ਪੜ੍ਹ ਲਵੇ। ਸੋ ਕਹਿਣ ਦਾ ਮੇਰਾ ਪਰਪਸ ਇਹ ਹੈ, ਸਬਜੈਕਟ ਇੱਥੇ ਨਹੀਂ ਮੁੱਕਦਾ। ਅਭਿਸ਼ੇਕ ਤੇ ਸ਼ਾਇਦ ਹੋਰ ਕਲਾਸ ਚੱਲੇਗੀ, ਅਜੇ ਵਰਦਾਨ ਚੱਲਣੇ ਆ, ਅਜੇ ਉਹਦੇ ਵਿੱਚੋਂ ਕੁਛ ਹੋਰ ਗੱਲਾਂ ਜਿਹੜੀਆਂ ਉਹ ਵੀ ਆਤਮਾ ਦੇ ਬਾਰੇ ਸਿੱਖਣੀਆਂ ਵਾ। ਐਂਡ ਤੇ ਜਾ ਕੇ ਦੱਸੂਗਾ ਕਿ ਪਵਿੱਤਰ ਆਤਮਾ ਬਾਈਬਲ ਦੇ ਵਿੱਚ ਕੋਈ ਹੋਰ ਚੀਜ਼ ਵੀ ਹੈਗੀ ਹੈ, ਕੋਈ ਹੋਰ ਚੀਜ਼ ਵੀ ਹੈਗੀ ਜਿੱਥੇ ਤੁਹਾਨੂੰ ਕਿਤੇ ਡਾਊਟ ਆਉਂਦਾ, ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਇਹ ਪਵਿੱਤਰ ਆਤਮਾ ਹੀ ਸੀ ਜਿੱਥੇ ਤੁਹਾਨੂੰ ਕਿਤੇ ਕਨਫਿਊਜ਼ਨ ਆ। ਸੋ ਇਹ ਹੌਲੀ ਹੌਲੀ ਸਿੱਖਦੇ ਜਾਵਾਂਗੇ ਲਗਾਤਾਰ, ਜਿਹਦੇ ਨਾਲ ਤੁਹਾਨੂੰ ਜ਼ਿਆਦਾ ਬਰਕਤ ਮਿਲੇਗੀ। ਔਰ ਤੁਸੀਂ ਪਵਿੱਤਰ ਆਤਮਾ ਦਾ ਅੱਜ ਅਭਿਸ਼ੇਕ ਸਿੱਖਿਆ। ਅੱਜ ਦੇ ਪ੍ਰਚਾਰ ਦਾ ਇਹੀ ਟਾਈਟਲ ਆ ਕਿ ਪਵਿੱਤਰ ਆਤਮਾ ਦਾ ਅਭਿਸ਼ੇਕ। ਸੋ ਪ੍ਰਭੂ ਆਪਣੇ ਵਚਨ ਦੇ ਨਾਲ ਤੁਹਾਨੂੰ ਬਰਕਤ ਦੇਵੇ, ਪਵਿੱਤਰ ਕਰੇ, ਸਮਰਥੀ ਬਣਾਵੇ ਪ੍ਰਭੂ ਦੇ ਪਵਿੱਤਰ ਵਚਨ ਪੜ੍ਹੇ ਸੁਣੇ ਜਾਣ ਵਿੱਚ। ਆਮੀਨ।